ਪੈਂਦਾ ਕਿ ਇੱਕ ਪਾਰਟੀ ਦੀ ਬਰੂਟ ਮੈਜੋਰਿਟੀ ਹੋਣ ਕਾਰਨ ਉਹਨਾਂ ਨੇ ਲੋਕਾਂ ਦੇ ਮੁੱਦਿਆਂ ਨੂੰ ਆਪਣੀ ਬਰੂਟ ਮੈਜੋਰਿਟੀ ਦੇ ਨਾਲ ਸਪੀਕਰ ਸਾਹਿਬ ਦੇ ਜ਼ਰੀਏ ਰੋਕਣ ਦੀ ਕੋਸ਼ਿਸ਼ ਕੀਤੀ। ਬਟ ਅਸੀਂ ਹਰ ਰੋਜ਼ ਜਿਹੜੀ ਗੱਲ ਵਿਧਾਨ ਸਭਾ 'ਚ ਨਹੀਂ ਹੋ ਸਕੀ, ਅਸੀਂ ਬਾਹਰ ਆ ਕੇ ਇੱਥੋਂ ਉਹ ਮੈਸੇਜ ਪਹੁੰਚਾਇਆ। ਸੋ ਇਹ ਜਿਹੜੇ ਤਿੰਨ ਚਾਰ ਮੁੱਦੇ, ਇਹਨਾਂ ਤੇ ਮੈਂ ਤੇ ਮੇਰੇ ਸਾਥੀ ਆਪਣੀ ਗੱਲ ਰੱਖਣਾ ਚਾਹਾਂਗੇ। ਸਾਰਿਆਂ ਨਾਲੋਂ ਪਹਿਲਾ ਮੁੱਦਾ ਅੱਜ ਸਰਦਾਰ ਤ੍ਰਿਪਤ ਰਜਿੰਦਰ ਸਿੰਘ ਬਾਜਵਾ ਜੀ ਨੇ, ਸਾਡੇ ਸੀਨੀਅਰ ਮੋਸਟ ਸਾਥੀ ਜਿਹੜੇ ਨੇ, ਉਹਨਾਂ ਨੇ ਉਠਾਇਆ ਕਿ ਪਿਛਲੇ ਝੋਨੇ ਦੇ ਵਿੱਚ ਇੱਕ ਸੀਸੀ ਲਿਮਿਟ ਸੈਂਟਰ ਤੋਂ ਰਿਜ਼ਰਵ ਬੈਂਕ ਆਫ ਇੰਡੀਆ ਪੈਸੇ ਘੱਲਦੀ ਹੈ। ਤਕਰੀਬਨ ਉਹ ਛਿਆਲੀ ਤੋਂ ਸੰਤਾਲੀ ਹਜ਼ਾਰ ਕਰੋੜ ਰੁਪਏ ਦਾ ਝੋਨਾ ਐਕਸਪੈਕਟਡ ਸੀ ਇੱਕ ਲੱਖ ਪਚਾਸੀ ਹਜ਼ਾਰ ਮੈਟ੍ਰਿਕ ਟਨ ਉਹ ਆਣਾ ਚਾਹੀਦਾ ਸੀ, ਬਟ ਮੰਡੀਆਂ ਦੇ ਵਿੱਚ ਆਇਆ ਇੱਕ ਲੱਖ ਪਚੱਤਰ ਹਜ਼ਾਰ ਮੈਟ੍ਰਿਕ ਟਨ। ਪਰ ਜਿਹੜੇ ਸਾਰਿਆਂ ਨਾਲੋਂ ਵੱਡੀ ਗੱਲ ਹੈ, ਤੁਸੀਂ ਵੇਖਿਆ ਤਕਰੀਬਨ ਵੀਹ ਵੀਹ ਦਿਨ, ਬਾਈ ਬਾਈ ਦਿਨ ਕਿਸਾਨਾਂ ਦੀ ਵੱਡੇ ਪੈਮਾਨੇ ਨਾਲ ਲੁੱਟ ਹੋਈ। ਐਜ਼ ਲੀਡਰ ਦੀ ਆਪੋਜੀਸ਼ਨ ਮੈਂ ਵੀ ਤੇ ਮੇਰੇ ਵੀ ਬਹੁਤ ਸਾਰੇ ਦੋਸਤ, ਸਾਡੇ ਪਾਰਟੀ ਦੇ ਪ੍ਰਧਾਨ ਤੇ ਸਾਡੇ ਬਹੁਤ ਸਾਰੇ ਆਫਿਸ ਬੇਅਰਰਸ, ਸਾਡੇ ਐਮਐਲਏਜ਼, ਸਾਡੇ ਜ਼ਿਲ੍ਹਿਆਂ ਦੇ ਪ੍ਰਧਾਨ ਵੱਖ-ਵੱਖ ਪੰਜਾਬ ਦੀਆਂ ਮੰਡੀਆਂ ਵਿੱਚ ਗਏ। ਸਾਡੇ ਪ੍ਰੈਸ਼ਰ ਸਦਕਾ ਜਦੋਂ ਪ੍ਰੈਸ ਨੇ ਵੀ ਸਾਡਾ ਸਾਥ ਦਿੱਤਾ ਤੇ ਬਾਈ ਚੌਵੀ ਦਿਨ ਤੋਂ ਬਾਅਦ ਫਿਰ ਖਰੀਦ ਸ਼ੁਰੂ ਹੋਣੀ ਹੋਈ। ਉਸ ਖਰੀਦ ਦੇ ਵਿੱਚ ਕਿਉਂਕਿ ਕਿਸਾਨ ਮੰਡੀਆਂ ਵਿੱਚ ਬੈਠਿਆਂ ਨੂੰ ਵੀਹ ਵੀਹ ਬਾਈ ਬਾਈ ਦਿਨ ਹੋ ਚੁੱਕੇ ਸੀ, ਉਹਨਾਂ ਦੇ ਚਿਹਰੇ ਤੇ ਜਿਹੜੀ ਇੱਕ ਦੁੱਖ ਤੇ ਤਕਲੀਫ ਸਾਫ਼ ਤੌਰ ਨਜ਼ਰ ਆਣੀ ਸ਼ੁਰੂ ਹੋ ਗਈ ਸੀ, ਉਹਦਾ ਐਡਵਾਂਟੇਜ ਲੈਂਦੇ ਹੋਏ ਇੱਥੇ ਅਸੀਂ ਸਾਫ਼ ਤੁਹਾਨੂੰ ਦੱਸਣਾ ਚਾਹੁੰਦੇ ਹਾਂ ਕਿ ਡਿਪਟੀ ਕਮਿਸ਼ਨਰਸ ਨੇ ਤੇ ਫੂਡ ਐਂਡ ਸਪਲਾਈ ਦੇ ਮਹਿਕਮੇ ਵਾਲਿਆਂ ਨੇ ਸ਼ੈਲਰਾਂ ਵਾਲਿਆਂ ਨੂੰ ਤੇ ਵਪਾਰੀਆਂ ਨੂੰ ਸੱਦਿਆ, ਆੜ੍ਹਤੀਆਂ ਨੂੰ ਸੱਦਿਆ ਤੇ ਇਹ ਗੱਲ ਕਹੀ ਕਿ ਜਿਸ ਤਰ੍ਹਾਂ ਵੀ ਝੋਨਾ ਸਸਤਾ ਮਿਲਦਾ, ਮਹਿੰਗਾ ਮਿਲਦਾ, ਤੁਸੀਂ ਚੁੱਕਣ ਵਾਲੇ ਬਣੋ। ਸੋ ਇਹ ਮਜਬੂਰ ਕਰ ਦਿੱਤਾ ਹੈ ਸਰਕਾਰ ਨੇ। ਤੇ ਸਾਡਾ ਅਸੀਂ ਐਵਰੇਜ ਕੱਢੀ, ਸਾਡਾ ਜਿਹੜਾ ਮਾਝੇ ਦੀ ਰੀਜਨ ਹੈ, ਇਹਦੇ ਵਿੱਚ ਤਿੰਨ ਸੌ ਤੋਂ ਲੈ ਕੇ ਚਾਰ ਸੌ ਤੱਕ ਝੋਨਾ ਫੀ ਕੁਇੰਟਲ ਸਸਤਾ ਰਿਹਾ। ਬਟ ਸਾਰੇ ਪੰਜਾਬ ਦੀ ਜੇ ਐਵਰੇਜ ਅਸੀਂ ਕੱਢਨੇ, ਉਹ ਤਕਰੀਬਨ ਦੋ ਸੌ ਰੁਪਇਆ ਫੀ ਕੁਇੰਟਲ ਕਿਸਾਨਾਂ ਦੀ ਜੇਬ ਵਿੱਚੋਂ ਪੈਸਾ ਕੱਢਿਆ, ਜਿਹੜੀ ਰਕਮ ਬਣਦੀ ਹੈ ਚਾਰ ਹਜ਼ਾਰ ਕਰੋੜ ਰੁਪਏ, ਕਿਉਂਕਿ ਇੱਕ ਲੱਖ ਪਚੱਤਰ ਹਜ਼ਾਰ ਮੈਟ੍ਰਿਕ ਟਨ ਨੂੰ ਜੇ ਤੁਸੀਂ ਕੁਇੰਟਲਸ ਦੇ ਵਿੱਚ ਲੈ ਕੇ ਆਓ ਤੇ ਉਹ ਤਕਰੀਬਨ ਪੈਂਤੀ ਸੌ ਤੋਂ ਚਾਰ ਹਜ਼ਾਰ ਦੀ ਰਕਮ ਬਣਦੀ। ਅੱਜ ਜਦੋਂ ਬਾਜਵਾ ਸਾਹਿਬ ਨੇ ਸਪੀਕਰ ਸਾਹਿਬ ਕੋਲੋਂ ਮੰਗ ਕੀਤੀ ਕਿ ਇਹਦੀ ਕੋਈ ਇਨਕੁਆਇਰੀ ਕਰਨਾ ਚਾਹੋਗੇ, ਏਡੀ ਵੱਡੀ ਲੁੱਟ ਹੋਈ ਹੈ। ਆਪ ਦੇ ਪ੍ਰਧਾਨ ਤੇ ਮੌਜੂਦਾ ਮੰਤਰੀ ਅਮਨ ਅਰੋੜਾ ਜੀ ਨੇ ਇਹ ਗੱਲ ਕਹੀ ਕਿ ਤੁਸੀਂ ਕੋਈ ਵੀ ਕੰਪਲੇਂਟ ਸਾਡੇ ਸਾਹਮਣੇ ਰੱਖੋ, ਅਸੀਂ ਉਹਦੀ ਸੁਣਵਾਈ ਕਰਾਂਗੇ। ਤੋਂ ਮੈਂ ਸਪੀਕਰ ਸਾਹਿਬ ਨੂੰ, ਅਸੀਂ ਸਾਰਿਆਂ ਨੇ ਉੱਠ ਕੇ ਗੱਲ ਕਹੀ ਕਿ ਹਾਊਸ ਕਮੇਟੀ ਬਣਾਓ। ਹਾਊਸ ਕਮੇਟੀ ਬਣੇ, ਮਹਿਕਮੇ ਦੇ ਬੰਦੇ ਸੱਦੇ ਜਾਣ, ਕੰਪਲੇਨੈਂਟਸ ਜਿਹੜੇ ਨੇ ਅਸੀਂ ਪੇਸ਼ ਕਰਾਂਗੇ। ਸੋ ਇਹਨਾਂ ਨੇ ਕੋਈ ਨਵੀਂ ਹਾਊਸ ਕਮੇਟੀ ਤੇ ਬਣਾਈ ਨਹੀਂ। ਥੱਲੋਂ ਇੱਕ ਪਰਚੀ ਗਈ ਸੀ ਸਪੀਕਰ ਸਾਹਿਬ ਦੇ ਕੋਲੋਂ, ਉਹਨਾਂ ਕਿਹਾ ਤਾਂ ਆਲਰੇਡੀ ਇੱਥੇ ਜੀ ਇੱਕ ਐਗਰੀਕਲਚਰ ਦੀ ਕਮੇਟੀ ਹੈ। ਸੋ ਅਸੀਂ ਐਗਰੀਕਲਚਰ ਦੀ ਕਮੇਟੀ ਕੋ ਆਂਦੇ ਦਿਨਾਂ ਦੇ ਵਿੱਚ ਜਿੱਥੇ ਜਿੱਥੇ ਵੀ ਲੋਕਾਂ ਨੂੰ ਸੱਦਾ ਵੀ ਦਵਾਂਗੇ ਕਿ ਜਿਹਦੀ ਜਿਹਦੀ ਲੁੱਟ ਹੋਈ ਹੈ, ਉਹ ਆ ਕੇ ਆਪਣੀ ਗੱਲ ਸਾਹਮਣੇ ਰੱਖੋ। ਸੋ ਇੱਕ ਸਾਰਿਆਂ ਵੱਡੀ ਹੈ ਕਿ ਇਸ ਗੱਲ ਤੋਂ ਸਰਕਾਰ ਭੱਜਦੀ ਨਜ਼ਰ ਆਈ। ਨੰਬਰ ਦੋ, ਅਖਬਾਰਾਂ ਦੇ ਜ਼ਰੀਏ ਜ਼ਰੀਏ ਤੇ ਪ੍ਰੈਸ ਦੇ ਜ਼ਰੀਏ ਸਾਨੂੰ ਪਤਾ ਲੱਗਾ ਕਿ ਇਹਨਾਂ ਨੇ, ਤੁਸੀਂ ਸੁਣਿਆ ਹੀ ਹੋਏਗਾ, ਵਿਜੀਲੈਂਸ ਦੇ ਵਿੱਚ ਤਿੰਨ ਚੇਂਜਸ ਕੀਤੀਆਂ। ਪਹਿਲੇ ਵਰਿੰਦਰ ਕੁਮਾਰ ਸਨ, ਫਿਰ ਉਹਨਾਂ ਨੂੰ ਤਬਦੀਲ ਕਰਕੇ ਨਗੇਸ਼ਵਰ ਰਾਓ ਜੀ ਲਗਾਏ ਗਏ। ਨਗੇਸ਼ਵਰ ਰਾਓ ਇੱਕ ਓਨੈਸਟ ਤੇ ਅਪਰਾਈਟ ਅਫਸਰ ਸੀ। ਜੋ ਸਾਨੂੰ ਇੰਟਰਨਲ ਪਤਾ ਲੱਗਾ, ਇਹ ਸਰਕਾਰ ਨੇ ਚੰਦ ਬੰਦਿਆਂ ਦੇ ਨਾਂ ਦਿੱਤੇ ਕਿ ਇਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਏ। ਜਦੋਂ ਉਹਨਾਂ ਨੇ ਇਹ ਗੱਲ ਕਹੀ ਕਿ ਗਲਤ ਕਾਰਵਾਈ ਨਹੀਂ ਹੋ ਸਕਦੀ, ਅਸੂਲਾਂ ਦੇ ਮੁਤਾਬਕ, ਕਾਨੂੰਨਾਂ ਦੇ ਮੁਤਾਬਕ ਹੀ ਜਿਹੜੀ ਹੈ ਅਸੀਂ ਕੋਈ ਨਾ ਕੋਈ ਕਾਰਵਾਈ ਕਰ ਸਕਦੇ ਹਾਂ। ਸੋ ਤੀਸਰਾ ਆਦਮੀ ਬਦਲ ਕੇ ਉਹਨਾਂ ਨੂੰ ਆਪਣੀ ਪੋਸਟ ਤੇ ਤਕਰੀਬਨ ਮਹੀਨਾ ਸਵਾ ਮਹੀਨਾ ਹੀ ਰਹਿਣ ਦਿੱਤਾ। ਇਹਦੀ ਕਲੈਰੀਫਿਕੇਸ਼ਨ ਵੀ ਗਵਰਨਮੈਂਟ ਨੂੰ ਦੇਣੀ ਚਾਹੀਦੀ ਹੈ ਕਿ ਇਹ ਪੋਲੀਟੀਕਲ ਪੋਲੀਟੀਕਲ ਵੈਂਡੇਟਾ ਅਜੇ ਵੀ ਅੱਗੇ ਲੈ ਕੇ ਜਾਣਾ ਚਾਹੁੰਦੇ ਨੇ। ਤਿੰਨ ਸਾਲ ਬੀਤਣ ਤੋਂ ਬਾਅਦ ਤੁਹਾਨੂੰ ਪਤਾ ਹੋਏਗਾ ਕਿ ਸਾਡੇ ਕਈ ਸਾਥੀਆਂ ਦੇ ਖਿਲਾਫ ਕਾਰਵਾਈ ਹੋਈ। ਦੋ ਸਾਥੀ ਭਾਰਤ ਭੂਸ਼ਣ ਆਸ਼ੂ ਜੀ ਤੇ ਸ਼ਾਮ ਸੁੰਦਰ ਅਰੋੜਾ ਦੇ ਖਿਲਾਫ ਆਨਰੇਬਲ ਹਾਈ ਕੋਰਟ ਨੇ ਉਹਨਾਂ ਦੇ ਖਿਲਾਫ ਜਿਹੜੇ ਕੇਸ ਸੀ, ਉਹ ਚੁੱਕ ਕੇ ਡਸਟਬਿਨ ਸੁੱਟ ਦਿੱਤੇ, ਐਫ I R quash ਕਰਕੇ ਰੱਖ ਦਿੱਤੀਆਂ। ਸੋ ਇਹ ਤੀਸਰੀ ਗੱਲ ਹੈ। ਚੌਥੀ, ਸਾਡੀ ਜਮਾਤ ਇੰਡੀਅਨ ਨੈਸ਼ਨਲ ਕਾਂਗਰਸ, ਇਹ ਜਿਹੜੀ ਇੱਕ ਬਹੁਤ ਵੱਡਾ, ਤੁਹਾਨੂੰ ਪਤਾ ਹੈ, ਇੱਕ ਇਵੈਂਟ ਕ੍ਰੀਏਟ ਕਰਦੇ ਨੇ, ਫਿਰ ਉਹ ਸਾਲ ਦੇ ਵਿੱਚ ਉਸ ਇਵੈਂਟ ਨੂੰ ਛੱਡ ਦਿੰਦੇ ਨੇ, ਫਿਰ ਅਗਲਾ ਇਵੈਂਟ ਫੜ ਲੈਂਦੇ। ਉਹਦੇ ਵਿੱਚ ਅਸੀਂ ਪੁੱਛਣਾ ਚਾਹੁੰਦੇ ਹਾਂ, ਮਾਲਵਾ ਕਨਾਲ ਜਿਹੜੀ ਹੈ, ਜਿਹੜੀ ਚੀਫ ਮਿਨਿਸਟਰ ਭਗਵੰਤ ਮਾਨ ਕਹਿੰਦਾ ਸੀ ਮੇਰੀ ਇੱਕ ਡ੍ਰੀਮ ਪ੍ਰੋਜੈਕਟ ਹੈ, ਅਸੀਂ ਪੁੱਛਣਾ ਚਾਹੁੰਦੇ ਹਾਂ ਕਿ ਇਸ ਬਜਟ ਦੇ ਵਿੱਚ ਨਾ ਮਾਲਵਾ ਜਿਹੜੀ ਕਨਾਲ ਹੈ ਉਹਦਾ ਗਵਰਨਰ ਐਡਰੈਸ ਵਿੱਚ ਨਾ ਆਇਆ, ਨਾ ਬਜਟ ਦੇ ਵਿੱਚ ਨਾ ਆਇਆ, ਨਾ ਉਹਦੇ ਵਿੱਚ ਕੋਈ ਬਜਟ ਪ੍ਰੋਵੀਜ਼ਨ ਰੱਖੀ ਇਹਨਾਂ ਨੇ। ਸੋ ਜਿਸ ਤਰ੍ਹਾਂ ਬਾਕੀ ਲੋਕਾਂ ਨੂੰ ਗਰੰਟੀਆਂ ਦੇ ਕੇ, ਸਾਡੀਆਂ ਭੈਣਾਂ ਨੂੰ, ਔਰਤਾਂ ਨੂੰ ਗਿਆਰਾਂ ਗਿਆਰਾਂ ਸੌ ਦੀ ਗਰੰਟੀ ਦੇ ਕੇ ਤਿੰਨ ਸਾਲ ਬੀਤਣ ਤੋਂ ਬਾਅਦ ਵੀ, ਮੈਨੂੰ ਯਾਦ ਹੈ ਦਿੱਲੀ ਦੇ ਇਲੈਕਸ਼ਨ ਦੇ ਵਿੱਚ ਇੱਕ ਚੀਫ ਮਿਨਿਸਟਰ ਭਗਵੰਤ ਮਾਨ ਦੇ ਆਪਣੇ ਪੇਜ ਤੇ ਅਪਲੋਡ ਹੋਈ ਵੀਡੀਓ ਹੈ, ਦਿੱਲੀ ਦੀਆਂ ਇਲੈਕਸ਼ਨਾਂ ਵਿੱਚ ਇੱਕ ਵਿਮਨ ਜਰਨਲਿਸਟ ਨੇ ਸਵਾਲ ਕੀਤਾ ਕਿ ਚੀਫ ਮਿਨਿਸਟਰ ਸਾਹਿਬ, ਤੁਹਾਡੀ ਪਾਰਟੀ ਦਿੱਲੀ ਵਿੱਚ ਪੱਚੀ ਸੌ ਰੁਪਏ ਦਾ ਇਹ ਐਲਾਨ ਕਰ ਰਹੀ ਹੈ ਕਿ ਅਸੀਂ ਅਠਾਰਾਂ ਸਾਲ ਤੋਂ ਵੱਧ ਦੀਆਂ ਔਰਤਾਂ ਨੂੰ ਪੱਚੀ ਸੌ ਰੁਪਇਆ ਮਹੀਨੇ ਦਾ ਆਨਰੇਰੀਅਮ ਦੇਵਾਂਗੇ, ਤੇ ਪੰਜਾਬ ਦੇ ਵਿੱਚ ਤਿੰਨ ਸਾਲ ਹੋ ਗਏ ਨੇ, ਤੁਸੀਂ ਗਿਆਰਾਂ ਸੌ ਹੀ ਅਜੇ ਨਹੀਂ ਕੀਤਾ। ਉੱਥੇ ਭਗਵੰਤ ਮਾਨ ਦੀ ਤੁਸੀਂ ਇੰਟਰਵਿਊ ਵੇਖ ਸਕਦੇ ਹੋ, ਉਹਦੇ ਵਿੱਚ ਉਹ ਗੱਲ ਕਹਿੰਦਾ ਕਿ ਦੋ ਮਹੀਨਿਆਂ ਬਾਅਦ ਬਜਟ ਹੋਣਾ, ਤੁਸੀਂ ਇਹ ਗੱਲ ਨੋਟ ਕਰ ਲਓ, ਬਜਟ ਦੇ ਵਿੱਚ ਅਸੀਂ ਇਹ ਬਕਾਇਦਾ ਤੌਰ ਪੈਸੇ ਪ੍ਰੋਵਾਈਡ ਕਰਕੇ ਦੇਵਾਂਗੇ। ਬਜਟ ਵੀ ਟੱਪ ਗਿਆ, ਨਾਮ ਹੀ ਨਹੀਂ ਲਿਆ, ਕੱਲ ਇੱਥੋਂ ਹੋ ਕੇ ਵੀ ਚਲਾ ਗਿਆ, ਕੋਈ ਜ਼ਿਕਰ ਤੱਕ ਵੀ ਨਹੀਂ ਕੀਤਾ। ਹੁਣ ਇਸ ਦੇ ਨਾਲ ਨਾਲ ਮੈਂ ਇੱਕ ਸਾਨੂੰ ਇਸ ਗੱਲ ਦੀ ਕਿਸਾਨਾਂ ਨਾਲ ਜੋ ਕੁਝ ਹੋ ਰਿਹਾ, ਅੱਜ ਸਾਨੂੰ ਪਤਾ ਡੱਲੇਵਾਲ ਸਾਹਿਬ ਦੇ ਹਾਲਾਤ ਨਾਜ਼ੁਕ ਨੇ, ਹਸਪੀਟਲ 'ਚ ਨੇ, ਇੱਕ ਅੱਧਾ ਕਿਸਾਨ ਲੀਡਰ ਉਹਨਾਂ ਨੂੰ ਮਿਲਿਆ ਵੀ ਹੈ। ਜੋ ਕਿਸਾਨਾਂ ਨਾਲ ਇਹਨਾਂ ਨੇ ਕੀਤਾ, ਛਾਤੀ ਨਾਲ ਲਾ ਕੇ ਮਾਰੇ, ਪਹਿਲੇ ਘਰ ਸੱਦਿਆ, ਫਿਰ ਗ੍ਰਿਫਤਾਰੀਆਂ ਕੀਤੀਆਂ, ਫਿਰ ਦੋਨੋਂ ਬਾਰਡਰਾਂ ਤੋਂ ਪੁਲਿਸ ਨੇ ਲਾਠੀ ਚਾਰਜ ਕਰਕੇ ਚੁੱਕਿਆ, ਫਿਰ ਪੁਲਿਸ ਦੀਆਂ ਬੱਸਸ ਨੇ ਉਹਨਾਂ ਦੇ ਗੱਦੇ ਚੁੱਕੇ, ਉਹਨਾਂ ਦੇ ਬੈਡਿੰਗ ਚੁੱਕੇ, ਉਹਨਾਂ ਦੇ ਮੰਜੇ ਚੁੱਕੇ। ਤੇ ਇਹਨਾਂ ਦੇ ਜਿਹੜੀ aam aadmi party ਹੈ, ਇਹਨਾਂ ਦੇ ਐਮਐਲਏ ਨੇ ਤੇ ਇਹਨਾਂ ਦੇ ਸਪੋਰਟਰਸ ਨੇ ਤਕਰੀਬਨ ਡੇਢ ਸੌ ਟਰਾਲੀ ਏਸੀਆਂ ਸਮੇਤ, ਕੁਕਿੰਗ ਰੇਂਜਸ ਦੇ ਸਮੇਤ, ਸਿਲੰਡਰਸ ਦੇ ਸਮੇਤ ਉੱਥੇ ਚੋਰੀ ਕੀਤੀ, ਜਿਹਨੂੰ ਤਸਲੀਮ ਡੀਜੀਪੀ ਪੰਜਾਬ ਨੇ ਵੀ ਕੀਤਾ ਤੇ ਗੱਲ ਕਹੀ ਅਸੀਂ ਭਰਪਾਈ ਕਰਾਂਗੇ। ਮੈਂ ਪੁੱਛਣਾ ਚਾਹੁੰਦਾ, ਅੱਜ ਦੇ ਦਿਨ ਤੱਕ ਕਿੰਨੇ ਕੇਸ ਰਜਿਸਟਰ ਕੀਤੇ ਨੇ? ਇਹਦੇ ਤੇ ਬਿਲਕੁਲ ਹੋਮ ਮਿਨਿਸਟਰ ਬਿਲਕੁਲ ਚੁੱਪੀ ਬਣਾਈ ਬੈਠੀ। ਤੋ ਇਹ ਸਾਰੀਆਂ ਗੱਲਾਂ ਅਸੀਂ ਕਰਨੀਆਂ ਨੇ। ਮੈਂ ਇੱਕ ਵਿਸ਼ੇਸ਼ ਸਾਥੀ ਇੱਥੇ ਨਾਲ ਲੈ ਕੇ ਆਇਆ ਜਿਨ੍ਹਾਂ ਦਾ ਨਾਂ ਹੈ ਭਗਵੰਤ ਸਿੰਘ। ਇਹਨਾਂ ਦਾ ਪਿੰਡ ਹੈ ਘੱਗਾ, ਜ਼ਿਲ੍ਹਾ ਹੈ ਪਟਿਆਲਾ, ਤਹਿਸੀਲ ਹੈ ਪਾਤੜਾਂ, ਭਗਵੰਤ ਮਾਨ ਦੇ ਬਿਲਕੁਲ ਗੁਆਂਢੀ ਨੇ। ਮੈਂ ਉਹਨਾਂ ਨੂੰ ਬੇਨਤੀ ਕਰਨਾ ਚਾਹੂੰਗਾ, ਜਿਹੜਾ ਰੈਜ਼ੋਲੂਸ਼ਨ ਸ਼ਹੀਦ ਆਜ਼ਮ ਭਗਤ ਸਿੰਘ ਜੀ ਦੇ ਅਸੀਂ ਲੈ ਕੇ ਆਏ ਸੀ ਜਾਂ ਮੈਂ ਲੈ ਕੇ ਆਣਾ ਚਾਹੁੰਦਾ ਸੀ, ਜਿਹੜਾ ਮੈਂ ਸਮਝਦਾ ਸੀ ਕਿ ਯੂਨੈਨਿਮਸ ਹਾਊਸ ਪਾਸ ਕਰੇ ਤੇ ਭਾਰਤ ਰਤਨਾ ਵਾਸਤੇ ਹਿੰਦੁਸਤਾਨ ਦੀ ਸਰਕਾਰ ਨੂੰ ਭੇਜਿਆ ਜਾ ਸਕੇ। ਮੈਂ ਅੱਜ ਸਾਹਿਬ ਭਗਵੰਤ ਸਿੰਘ ਨੂੰ ਬੇਨਤੀ ਕਰੂੰਗਾ, ਇੱਥੇ ਨਾਲ ਆਓ, ਥੋੜਾ ਜਿਹਾ ਦੱਸੋ, ਜਦੋਂ ਤੁਸੀਂ ਮੁੱਖ ਮੰਤਰੀ ਸਾਹਿਬ ਨੂੰ ਮਿਲੇ ਹੋ, ਕਿੰਨਾ ਚਿਰ ਤੁਹਾਨੂੰ ਸਾਰਾ ਇਸ ਇਸ ਇਹ ਸਾਰੀ ਲੜਾਈ ਵਿੱਚ ਕਿੰਨਾ ਟਾਈਮ ਲੱਗਾ ਤੇ ਮਾਨ ਸਾਹਿਬ ਨੇ ਤੁਹਾਨੂੰ ਜਵਾਬ ਕੀ ਦਿੱਤਾ ਸੀ, ਉਹ ਕਿਰਪਾ ਕਰਕੇ ਇੱਥੇ ਸਾਰੀ ਪ੍ਰੈਸ ਨੂੰ ਤੇ ਲੋਕਾਂ ਨੂੰ ਚਾਨਣਾ ਪਾਓ।
ऐ वतन के लोगों, जरा आंखें भर लो पानी, जो शहीद हुए हैं उनकी जरा याद करो कुर्बानी। ਆਪਾਂ ਨੇ ਦਾਸ ਭਗਵੰਤ ਸਿੰਘ ਘੱਗਾ ਨੇ ਇਹ ਮੂਵਮੈਂਟ ਤੇਈ ਸਤੰਬਰ ਵੀਹ ਸੌ ਬਾਈ ਨੂੰ ਚਲਾਈ ਸੀ ਕਿ ਸ਼ਹੀਦ ਭਗਤ ਸਿੰਘ ਸਮੇਤ ਬਾਕੀ ਇਨਕਲਾਬੀਆਂ ਨੂੰ ਨੈਸ਼ਨਲ ਸ਼ਹੀਦ ਦਾ ਦਰਜਾ ਤੇ ਭਾਰਤ ਰਤਨ ਪੁਰਸਕਾਰ ਦਿੱਤਾ ਜਾਵੇ। ਸੀਐਮ ਸਾਹਿਬ ਨੇ ਇਸ ਦੇ ਵਿੱਚ ਸਹਿਮਤੀ ਪ੍ਰਗਟ ਕੀਤੀ ਸੀ। ਸੀਐਮ ਮੁੱਖ ਮੰਤਰੀ ਸਰ ਭਗਵੰਤ ਸਿੰਘ ਮਾਨ ਨੇ ਕਿਹਾ ਸੀ ਕਿ ਹਰਿਆਣਾ ਵੀ ਕਰਨਾ ਪੈਣਾ। ਆਪਣੇ ਕੋਲੇ ਪੰਜਾਬ ਦੇ ਅੱਸੀ ਦੇ ਕਰੀਬ ਐਮਐਲਏ ਸਾਹਿਬਾਨ ਨੇ ਅਤੇ ਹਰਿਆਣਾ ਦੇ ਤਰੇਹਠ ਐਮਐਲਏ ਸਾਹਿਬਾਨ ਨੇ, ਆਲ ਪੰਜਾਬ ਦੀਆਂ ਬਾਰ ਐਸੋਸੀਏਸ਼ਨਾਂ ਨੇ, ਆਲ ਹਰਿਆਣਾ ਦੀਆਂ ਬਾਰ ਐਸੋਸੀਏਸ਼ਨਾਂ ਨੇ, ਅਠਾਰਾਂ ਹਜ਼ਾਰ ਸਿਗਨੇਚਰ ਨੇ, ਸਾਢੇ ਪੰਜ ਸੌ ਦੇ ਕਰੀਬ ਪੰਚਾਇਤ ਹੈ। ਤੀਹ ਜਨਵਰੀ ਵੀਹ ਸੌ ਚੌਵੀ ਨੂੰ ਮੂਵਮੈਂਟ ਮੁਕੰਮਲ ਹੋ ਗਈ ਸੀ। ਉਸ ਤੋਂ ਬਾਅਦ ਮੁੱਖ ਮੰਤਰੀ ਸਾਹਿਬਾਨ ਨੇ ਮੈਨੂੰ ਮਿਲਣ ਤੋਂ ਆਨਾਕਾਨੀ ਕਰ ਦਿੱਤੀ। ਜਾ ਕੇ ਅਗਸਤ ਮਹੀਨੇ ਦੇ ਵਿੱਚ ਮੈਂ ਮੁੱਖ ਮੰਤਰੀ ਸਾਹਿਬਾਨ ਨੂੰ ਉਹਨਾਂ ਦੇ ਨਜ਼ਦੀਕੀ ਗੁਰਮੇਲ ਸਿੰਘ ਘਰਾਚੋਂ ਨੂੰ ਨਾਲ ਲੈ ਕੇ ਮਿਲਿਆ, ਤਾਂ ਮੁੱਖ ਮੰਤਰੀ ਸਾਹਿਬਾਨ ਮੈਨੂੰ ਕਹਿਣ ਲੱਗੇ ਕਿ ਮੈਂ ਇਹ ਮਤਾ ਮਾਨਯੋਗ ਗ੍ਰਹਿ ਮੰਤਰੀ ਅਮਿਤ ਸ਼ਾਹ ਨੂੰ ਪੁੱਛ ਕੇ ਪਾਵਾਂਗਾ। ਉਹ ਕਹਿੰਦੇ ਕਿ ਅਮਿਤ ਸ਼ਾਹ ਜੀ ਮੇਰੇ ਪਰਮ ਮਿੱਤਰ ਹਨ, ਮੈਂ ਅਮਿਤ ਸ਼ਾਹ ਨੂੰ ਦੇਸ਼ ਦਾ ਪ੍ਰਧਾਨ ਮੰਤਰੀ ਬਣਾਉਣਾ। ਮੈਂ ਕਿਹਾ, ਮਾਨਯੋਗ ਮੁੱਖ ਮੰਤਰੀ ਸਾਹਿਬਾਨ, ਤੁਸੀਂ ਪੰਜਾਬ ਦੇ ਚੀਫ ਮਿਨਿਸਟਰ ਹੋ, ਤੁਸੀਂ ਇਨਕਲਾਬੀ ਸੋਚ ਰੱਖਦੇ ਹੋ, ਤੁਸੀਂ ਸ਼ਹੀਦ ਭਗਤ ਸਿੰਘ ਨਾਲ ਤੇ ਸਰਕਾਰ ਬਣਾਈ ਹੈ, ਤੁਸੀਂ ਬਰਾਏ ਮਿਹਰਬਾਨੀ ਕਰਕੇ ਮਤਾ ਲੈ ਕੇ ਆਓ। ਪਰ ਮੁੱਖ ਮੰਤਰੀ ਸਾਹਿਬਾਨ ਨੇ ਮਤਾ ਪਾਉਣ ਤੋਂ ਆਨਾਕਾਨੀ ਕਰ ਦਿੱਤੀ ਅਤੇ ਜਵਾਬ ਦੇ ਦਿੱਤਾ ਕਿ ਇਹ ਮੈਂ ਮਤਾ ਨਹੀਂ ਪਾਵਾਂਗਾ। ਉਸ ਤੋਂ ਬਾਅਦ ਸਪੀਕਰ ਸਾਹਿਬ ਨੇ ਮੈਨੂੰ ਕਿਹਾ ਕਿ ਇਹ ਮਤਾ ਮੈਂ ਲੈ ਕੇ ਆਵਾਂਗਾ। ਫਿਰ ਕੁਲਵੰਤ ਸਿੰਘ ਪੰਡੋਰੀ ਐਮਐਲਏ ਹਲਕਾ ਮਹਿਲ ਕਲਾਂ ਨੂੰ ਤਿਆਰ ਕੀਤਾ,
ਇਹ ਤਾਂ ਰਜਿਸਟਰ ਵਿਖਾ ਦਿਓ ਆਪਣਾ।
ਐਮਐਲਏ ਹਲਕਾ ਮਹਿਲ ਕਲਾਂ ਨੂੰ ਤਿਆਰ ਕੀਤਾ।
ਇੱਕ ਮਿੰਟ, ਮੈਂ ਦੋ ਮਿੰਟ। ਇਹ ਥੋੜਾ ਜਿਹਾ ਕਈ ਵਾਰ ਆਵਾਜ਼ ਤੋਂ ਗੱਲ ਹੋ ਸਕਦਾ ਨਾ ਪੂਰੀ ਸਮਝ ਆਈ ਹੋਏ। ਸਰ ਕੁਲਵੰਤ ਸਰ ਭਗਵੰਤ ਸਿੰਘ ਹੀ ਇਹਨਾਂ ਦਾ ਨਾਂ ਹੈ। ਜਦੋਂ ਮੁੱਖ ਮੰਤਰੀ ਭਗਵੰਤ ਮਾਨ ਨੂੰ ਮਿਲੇ ਬਹੁਤ ਤਰੱਦਦ ਤੋਂ ਬਾਅਦ, ਤੇ ਇਹਨਾਂ ਕੋਲ ਸਿਗਨੇਚਰਸ ਆਲਮੋਸਟ ਸਾਰੇ ਇਹਨਾਂ ਦੇ ਐਮਐਲਏ ਦੀਆਂ ਚਿੱਠੀਆਂ ਨੇ ਕਿ ਅਸੀਂ ਰੈਜ਼ੋਲੂਸ਼ਨ ਪਾ ਕੇ ਭਾਰਤ ਰਤਨਾ ਦੀ ਮੰਗ ਕਰਾਂਗੇ। ਜਦੋਂ ਇਹ ਗਏ ਤੇ ਭਗਵੰਤ ਮਾਨ ਜੀ ਨੇ ਇਹਨਾਂ ਨੂੰ ਗੱਲ ਕਹੀ, ਰੈਜ਼ੋਲੂਸ਼ਨ ਮੈਂ ਪਾਉਂਗਾ, ਪਹਿਲੇ ਮੈਨੂੰ ਅਮਿਤ ਸ਼ਾਹ ਜੀ ਨਾਲ, ਹੋਮ ਮਿਨਿਸਟਰ ਨਾਲ ਗੱਲ ਕਰ ਲੈਣ ਦਿਓ, ਮੈਨੂੰ ਉਹਨਾਂ ਦੀ ਮਨਜ਼ੂਰੀ ਲੈ ਲੈਣ ਦਿਓ। ਮੈਨੂੰ ਤੇ ਇਸ ਗੱਲ ਦਾ ਇਲਮ ਨਹੀਂ ਸੀ।
ਇਹ ਗੱਲ ਇਹਨਾਂ ਨੇ ਮੈਨੂੰ ਬਾਅਦ ਦੱਸੀ। ਹੁਣ ਮੈਨੂੰ ਸਮਝ ਆਇਆ ਕਿ ਅਮਨ ਅਰੋੜਾ ਜੀ ਕਿਉਂ ਕਹਿੰਦੇ ਨੇ ਕਿ ਜੀ ਰਾਜ ਸਭਾ ਵਿੱਚ ਰਾਘਵ ਚੱਢੇ ਨੇ ਕੋਸ਼ਿਸ਼ ਕਰ ਲਈ, ਜਦੋਂ ਪ੍ਰਧਾਨ ਜਦੋਂ ਮੁੱਖ ਮੰਤਰੀ ਲੋਕ ਸਭਾ ਵਿੱਚ ਸਨ, ਕਹਿੰਦੇ ਮੈਂ ਵੀ ਕੋਸ਼ਿਸ਼ ਕਰ ਲਈ, ਤੇ ਇਹਨਾਂ ਨੂੰ ਕਹਿਣ ਲੱਗੇ ਕਿ ਜਿੰਨਾ ਚਿਰ ਅਮਿਤ ਸ਼ਾਹ ਜੀ ਨਹੀਂ ਕਹਿਣਗੇ, ਅਸੀਂ ਮਤਾ ਨਹੀਂ ਪਾ ਸਕਦੇ। ਸੋ ਆਪਾਂ ਇਹਨਾਂ ਫਰਜ਼ੀ ਇਨਕਲਾਬੀਆਂ ਤੋਂ ਕੋਈ ਆਸ ਉਮੀਦ ਰੱਖ ਸਕਦੇ ਹਾਂ? ਇਸੇ ਗੱਲ ਕਾਰਨ ਮੈਂ ਕੱਲ ਕਿਹਾ ਸੀ, ਜਦੋਂ ਮੈਂ ਉੱਠਿਆ ਤਾਂ ਮੈਨੂੰ ਤਾਂ ਪੂਰਨ ਆਸ ਸੀ ਕਿ ਇੱਕ ਨੈਸ਼ਨਲਿਸਟ ਫੈਮਿਲੀ ਨੂੰ ਬਿਲੋਂਗ ਕਰਦੇ ਨੇ ਸਪੀਕਰ ਸਾਹਿਬ ਸਾਡੇ, ਲੇਟ ਗਿਆਨੀ ਜ਼ੈਲ ਸਿੰਘ ਜੀ ਰਾਸ਼ਟਰਪਤੀ ਜੀ ਦੇ ਸਕੇ ਭਤੀਜੇ ਨੇ, ਇਹਨਾਂ ਵਿੱਚ ਕੌਮੀ ਜਨੂਨ ਹੋਏਗਾ, ਇਹਨਾਂ ਵਿੱਚ ਪੰਜਾਬ ਪ੍ਰਤੀ ਤੇ ਹਿੰਦੁਸਤਾਨ ਪ੍ਰਤੀ ਨੌਜਵਾਨ ਜੋ ਚਾਹੁੰਦੇ ਨੇ ਕੋਈ ਸਾਰਿਆਂ ਨੂੰ ਪਹਿਲੇ ਸਾਡੀ ਸਪੋਰਟ ਕਰਨਗੇ। ਬਟ ਮੈਨੂੰ ਅਫਸੋਸ ਹੋਇਆ ਜਦੋਂ ਇਹਨਾਂ ਨੇ ਵਿੱਚ ਲਿਆ ਕੇ ਇੱਕ ਇਹੋ ਜਿਹਾ ਇਸ਼ੂ ਜਿਹੜਾ ਪੰਦਰਾਂ ਮਿੰਟ ਬਾਅਦ ਵੀ ਡਿਸਕਸ ਹੋ ਸਕਦਾ ਸੀ, ਪੂਰਾ ਦਿਨ ਕੱਲ ਅਸੈਂਬਲੀ ਦੇ ਵਿੱਚ ਇਹਦੇ ਤੇ ਕੋਈ ਚਰਚਾ ਨਹੀਂ ਹੋਣ ਦਿੱਤੀ। ਚੀਫ ਮਿਨਿਸਟਰ ਵੀ ਆਇਆ, ਚੀਫ ਮਿਨਿਸਟਰ ਨੇ ਵੇਖੋ ਗੱਲ ਬਜਟ ਤੇ ਕਰਨੀ ਸੀ, ਇੱਕ ਗੱਲ ਵੀ ਬਜਟ ਦੀ ਨਹੀਂ ਕੀਤੀ, ਨਿਰਾ ਝੂਠ ਬੋਲ ਕੇ, ਕੁਫਰ ਤੋਲ ਕੇ ਮੁੱਖ ਮੰਤਰੀ ਜਿਹੜਾ ਇੱਥੋਂ ਗਿਆ। ਸੋ ਅਸੀਂ ਇਹਨੂੰ ਕੰਡੈਮ ਕਰਨੇ ਆ। ਇਹ ਭਗਵੰਤ ਸਿੰਘ ਕੋਈ ਸਾਡੇ ਨਾਲ ਤਾਲੁਕ ਨਹੀਂ ਰੱਖਦਾ, ਇਹ ਇੱਕ ਜਨੂਨ ਰੱਖਦਾ ਕੌਮ ਪ੍ਰਤੀ, ਇਹ ਇੱਕ ਜਨੂਨ ਰੱਖਦਾ ਸ਼ਹੀਦ ਆਜ਼ਮ ਭਗਤ ਸਿੰਘ ਪ੍ਰਤੀ। ਇਹਨਾਂ ਦਾ ਤਾਲਮੇਲ ਜੇ ਹੈ ਸੀ ਤੇ ਇਹ ਫਰਜ਼ੀ ਇਨਕਲਾਬੀਆਂ ਨਾਲ ਹੀ ਸੀ। ਇਹ ਕਹਿੰਦੇ ਮੇਰਾ ਉਦੋਂ ਇੱਕੋ ਦਮ ਮੇਰੇ ਦਿਮਾਗ 'ਚੋਂ ਬਹੁਤ ਵੱਡਾ ਮੈਨੂੰ ਕਰੰਟ ਲੱਗਾ ਜਦੋਂ ਮੈਨੂੰ ਇਹ ਗੱਲ ਕਹੀ ਗਈ ਕਿ ਹੋਮ ਮਿਨਿਸਟਰ ਮੈਨੂੰ ਕਹਿਣਗੇ ਤਾਂ ਹੀ ਅਸੀਂ ਮਤਾ ਕਰਕੇ ਘੱਲਾਂਗੇ। ਸੋ ਪੰਜਾਬੀਓ, ਮੇਰੇ ਵੀਰੋ ਤੇ ਭੈਣੋ, ਇਹਨਾਂ ਫਰਜ਼ੀ ਇਨਕਲਾਬੀਆਂ ਦਾ ਚਿਹਰਾ ਤੁਹਾਡੇ ਸਾਹਮਣੇ ਬਿਲਕੁਲ ਸਾਫ਼ ਹੋ ਚੁੱਕਿਆ। ਨਾ ਨਾ ਇਹ ਭਗਤ ਸਿੰਘ ਜੀ ਦੇ ਨੇ, ਨਾ ਇਹ ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਜੀ ਦੀ ਸੋਚ ਨਾਲ ਤਾਲੁਕ ਰੱਖਦੇ ਨੇ। ਇਹ ਤੇ ਪੰਜਾਬ ਨੂੰ ਲੁੱਟਣ ਵਾਸਤੇ ਆਏ ਨੇ ਤੇ ਲੁੱਟ ਕੇ ਇਹਨਾਂ ਨੇ ਤੁਰ ਜਾਣਾ। ਤਿੰਨ ਸਾਲ ਵੀ ਇਹਨਾਂ ਨੇ, ਇਹਨਾਂ ਫਰਜ਼ੀ ਇਨਕਲਾਬੀਆਂ ਨੇ ਪੰਜਾਬ ਲੁੱਟਿਆ ਤੇ ਗਾਂਹ ਵੀ ਦੋ ਸਾਲ ਇਹ ਜਿਹੜੇ ਦਿੱਲੀਓਂ ਧਾੜਵੀ ਆਏ ਨੇ, ਇਹ ਲੁੱਟ ਕੇ ਪੰਜਾਬ ਨੂੰ ਜਾਣਗੇ। ਸੋ ਇਹ ਗੱਲ ਅੱਜ ਅਖੀਰਲੇ ਦਿਨ ਅਸੀਂ ਦੱਸਣਾ ਚਾਹੁੰਦੇ ਹਾਂ, ਇਸ ਤੋਂ ਅਨਫੋਰਚੂਨੇਟ ਹੋਰ ਗੱਲ ਕੀ ਹੋ ਸਕਦੀ ਹੈ? ਬਹੁਤ ਬਹੁਤ ਸ਼ੁਕਰੀਆ ਤੁਹਾਡਾ ਭਗਵੰਤ ਸਿੰਘ ਜੀ, ਜਿਹੜੀ ਤੁਸੀਂ ਮਿਹਨਤ ਕੀਤੀ ਹੈ ਤੇ ਇਹਨਾਂ ਦਾ ਪਰਦਾਫਾਸ਼ ਕੀਤਾ। ਪੰਜਾਬੀ ਸਹੀ ਮਾਇਨੇ 'ਚ ਇਹਨਾਂ ਨੂੰ ਚੰਗੀ ਤਰ੍ਹਾਂ ਸਮਝ ਸਕਣਗੇ। ਬਹੁਤ ਬਹੁਤ ਸ਼ੁਕਰੀਆ। ਜੈ ਹਿੰਦ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
तो he was the man met the Chief Minister. और ये इन्होंने आप काम दिखाओ हमारे सेक्रेटरी सर, हर आदमी की चिट्ठी। और जब इनके पास गया तो कहने लगा, मैं पहले मिनिस्टर।